ਹਾਂਜੀ ਕਿਸਾਨ ਭਰਾਵੋ, ਤੁਹਾਡਾ ਤੁਹਾਡੇ ਆਪਣੇ ਚੈਨਲ ਤੇ ਸਵਾਗਤ ਆ।
ਬਾਂਸਾ ਗ੍ਰਾਮ ਹੈ ਜੀ।
ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਬਾਈ ਸਪਰੇਅ ਕਰ ਰਹੇ ਹਾਂ ਜੀਰੀ ਦੇ ਸਪਰੇਅ ਇੱਕ ਸੌ ਦਸ ਤੇ, ਤੇ ਬਾਈ ਤਿੰਨ ਪੰਪਾਂ ਨਾਲ ਕਰ ਰਹੇ ਹਾਂ।
ਕਿਸਾਨ ਭਰਾਵੋ, ਤੁਹਾਨੂੰ ਇੱਧਰ ਕਬਾੜ ਦਿਖਾਉਣਾ ਯਾਰ, ਇਦੋਂ ਵੱਧ ਤਾਂ ਕਬਾੜ ਮੈਂ ਕਦੇ ਦੇਖਿਆ ਨਹੀਂ ਹੈਗਾ।
ਤੇ ਇਧਰੋਂ
ਤੇ ਇਹ ਬਈ ਮੁੱਛਲ ਜੀਰੀ ਆ, ਤੇ ਤੁਸੀਂ ਕਬਾੜ ਦਾ ਬੂਝਾ ਚੈੱਕ ਕਰੋ ਜਿੱਥੇ ਜਿੱਥੇ ਤੁਹਾਨੂੰ ਪੈ ਰਹੀ ਹੈ ਨਿਗਾਹ। ਤੁਹਾਨੂੰ ਇੱਥੇ ਘੱਟ ਤੁਹਾਨੂੰ ਬੰਨੇ ਆਪਾਂ ਬੱਟਾ ਸਾਈਡ ਤੋਂ ਵੀ ਬਿਮਾਰੀ ਨਾਲ ਤੁਰ ਪਏ, ਆਪਾਂ ਆਹ ਕਬਾੜ ਜਿਹਾ ਵੀ ਛਾਂਗ ਦਿੰਦੇ ਹੁੰਦੇ ਆ। ਇਹ ਬਾਈ ਉਹਨਾਂ ਨੇ ਲਈ ਵੀ ਆ ਤਕਰੀਬਨ ਡੇਢ ਸੌ ਪੌਣੇ ਦੋ ਸੌ ਕਿੱਲਾ ਠੇਕੇ ਪਰ। ਤੇ ਤੁਸੀਂ ਬਾਈ ਕਬਾੜ ਚੈੱਕ। ਕਿਵੇਂ ਆ ਰਾਜੂ, ਕਬਾੜ ਮਾਰਦੀ ਹੈਗੀ? ਠੀਕ ਆ। ਔਰੇ ਆ ਰਾਜੂ ਸਿਆ ਆ ਨਹੀਂ ਪਾ ਰਿਹਾ ਦੂਜੀ ਜਿਹੜੀ ਆ ਪ੍ਰਤਾਪ ਲਿਖੀ ਵੀ ਆ, ਇਹ ਫੁੱਲ ਅਸਰ ਕਰਦੀ ਆ ਮਤਲਬ ਇਹਦੇ ਪਰ। ਹੱਥਾਂ ਵਾਲੇ ਪੰਪ ਤੇ ਪਾਣੀ ਕਿੰਨੇ ਲੀਟਰ ਪਾ ਲੈਣਾ ਇਹਦੇ ਚ? ਪੰਦਰਾਂ ਪੱਚੀ ਲੀਟਰ।
ਪੱਚੀ।
ਆ ਆਉਂਦਾ ਸਾਡਾ ਛੋਟੂ, ਇਹਨੂੰ ਸਨਮਾਨ ਪ੍ਰਾਪਤ ਕਰਨਾ ਵੀ ਤੂੰ ਇੰਨਾ ਕਬਾੜ ਮੱਲ ਮਿਲਾ ਕਿਵੇਂ ਲਿਆ, ਵੀ ਇੰਨਾ ਕਬਾੜ ਮੱਲ ਕਿਵੇਂ ਗਿਆ। ਆ ਜਾ ਵੀ, ਆ ਜਾ, ਆ ਜਾ, ਹਾਰ ਪਾਈਏ। ਗੋਵਿੰਦਾ ਕੀ ਕਹਿੰਦਾ ਕਬਾੜ ਫਿਰ?
ਬਹੁਤ ਜ਼ਿਆਦਾ ਹੈ ਜੀ, ਜੀ ਨਹੀਂ ਕਰਦਾ ਦੇਖਣ ਨੂੰ।
ਦੇਖਣ ਨੂੰ ਬਾਈ ਜੀ ਨਹੀਂ ਕਰਦਾ ਹੈਗਾ ਇੱਧਰ ਕਬਾੜ ਇੰਨਾ, ਤੁਸੀਂ ਗੱਲਾਂ ਛੱਡ ਦੋ। ਉੱਤੋਂ ਮੀਂਹ ਵੀ ਪੈਣ ਵਾਲਾ, ਜੇ ਆਪਾਂ ਇਹਨੂੰ ਫਾਇਦਾ ਤਾਂ ਆ ਸਪਰੇਅ ਕਰਨ ਦਾ ਜੇ ਤਿੰਨ ਚਾਰ ਘੰਟੇ ਇਹਨੂੰ ਲੱਗਣ। ਪਰ ਉਧਰੋਂ ਹੁਣ ਰੱਬ ਵੀ ਤਿਆਰ ਬਰ ਤਿਆਰ ਆ, ਹਲੇ ਤਾਂ ਧੁੱਪ ਕੱਢੀ ਵੀ ਆ। ਵੀ ਇਹਦਾ ਮੇਨ ਕਾਰਨ ਆਹ ਆ ਵੀ ਸਿੱਧਾ ਹੀ ਕੱਦੂ ਕਰਤਾ, ਬਾਹਿਆ ਨਹੀਂ। ਅੱਛਾ, ਜੇ ਬਾਹ ਦਿੰਦਾ ਰੋਟਾਵੀਟਰ ਮਾਰਨ ਦਾ ਫੇਰ ਨਹੀਂ ਨਾ ਕਬਾੜ ਹੋਣਾ ਦੀ। ਹੁਣ ਤੂੰ ਹੱਥ ਵਾਲੇ ਪੰਪ ਨਾਲ ਸਪਰੇਅ ਕਰ ਰਿਹਾ ਸਾਰੀ?
ਹਾਂ, ਹੱਥ ਨਾਲ।
ਦਵਾਈ ਕਿੰਨੀ ਕਿੰਨੀ ਪਾ ਰਿਹਾ?
ਪੱਚੀ ਐਮ ਐਲ।
ਪੱਚੀ ਐਮ ਐਲ।
ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਕਰ ਰਹੇ ਹਾਂ ਬਾਸਾਗ੍ਰਾਮ ਦੀ ਸਪਰੇਅ। ਤੇ ਤੁਸੀਂ ਕਰੋ ਚੈੱਕ, ਸਾਰੇ ਵੀਰ ਲੱਗੇ ਹੋਏ ਨੇ, ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ। ਤੇ ਇਧਰੋਂ ਨਾਪ ਨਪਈਏ ਨਾਲ ਦਵਾਈ ਪੰਪਾਂ 'ਚ ਪੈ ਰਹੀ ਆ। ਇਹ ਆਪਾਂ ਤਿੰਨ ਸੌ ਐਮ ਐਲ ਦਾ ਬੁੱਗਾ ਜਿਹਾ ਬਣਾਇਆ ਵਾ ਵੀਰੇ, ਜਿਹਦੇ ਨਾਲ ਬਾਈ ਦਵਾਈ ਪਾ ਰਿਹਾ ਬਾਲਟੀ 'ਚੋਂ। ਤਾਂ ਇਹ ਤਿੰਨ ਸੌ ਗ੍ਰਾਮ ਇੱਕ ਦੋਨੇ ਦਵਾਈਆਂ ਨਾਲ ਤਿੰਨ ਤਿੰਨ ਸੌ ਗ੍ਰਾਮ ਛੇ ਸੌ ਗ੍ਰਾਮ ਦਵਾਈ ਪੈ ਜਾਂਦੀ ਹੈ ਇੱਕ ਪੰਪ ਦੇ ਵਿੱਚ।
ਹੈਂ,
ਇਹ ਸਪਰੇਅ ਡਿੱਲੀ ਦੀ ਜਿਹੜੀ ਬੂਈ ਹੋ ਜਾਂਦੀ ਹੈ,
ਲਾਣੇਦਾਰ ਦੀ ਸੁਣਾ।
ਅੱਛਾ, ਬੂਣੀ ਹੋ ਜਾਂਦੀ ਆ।
ਬੂਈ ਕਹਿ ਦਿੰਦੇ ਨੇ, ਡਿੱਲੀ ਕਹਿ ਦਿੰਦੇ ਨੇ।
ਇਹ ਸਪਰੇਅ ਕਰ ਰਹੇ ਹਾਂ ਅਸੀਂ ਬਾਸਾ ਗ੍ਰਾਮ।
ਬਾਂਸਾ ਗ੍ਰਾਮ ਹੈ ਜੀ।
ਬਾਸਾ ਗ੍ਰਾਮ।
ਚਲੋ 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 ਚਲੋ। ਕਿਹੜੇ ਆਉਂਦੇ ਨੇ ਖੋਲੇ ਵਾਲਾ?
YouTube ਤੇ।
ਕਿਸਾਨ ਵੀਰੋ, ਇਹ ਆਪਾਂ ਕਰ ਰਹੇ ਹਾਂ ਬਾਸਾਗ੍ਰਾਮ ਦੀ ਸਪਰੇਅ, ਜੋ ਕਿ ਆਪਣੇ ਡਿੱਲੀ ਹੋ ਜਾਂਦੀ ਆ ਖੇਤਾਂ ਵਿੱਚ, ਬੂਈ ਹੋ ਜਾਂਦੀ ਆ। ਇਹ ਨਸਾਰੇ ਤੋਂ ਆਪਾਂ ਦਸ ਦਿਨ ਪੰਦਰਾਂ ਦਿਨ ਪਹਿਲਾਂ ਕਰ ਸਕਦੇ ਹਾਂ।
ਕਿਸਾਨ ਭਰਾਓ, ਆਪਣੇ ਜਿਹੜੀ ਆਹ ਖੇਤਾਂ 'ਚ ਹੋ ਜਾਂਦੀ ਆ, ਬੂਣੀ ਜੀ ਹੋ ਜਾਂਦੀ ਆ, ਆਪਾਂ ਇਹਨੂੰ ਬੂਣੀ ਕਹਿ ਦਿੰਦੇ ਆ ਜਾਂ ਡਿੱਲੀ ਕਹਿ ਦਿੰਦੇ ਆ।
ਤੇ ਤੁਹਾਨੂੰ ਡਿੱਲੀ ਦਿਖਾਉਂਦੇ ਆ ਵੀ ਵੀਰੇ ਡਿੱਲੀ ਆਹ ਹੋ ਜਾਂਦੀ ਆ, ਇਹ ਕਬਾੜ ਜਾਂ ਘੋੜਾ ਕਬਾੜ ਜਾਂ ਕਹਿ ਦਿੰਦੇ ਆਪਾਂ, ਡਿੱਲੀ ਕਹਿ ਦਿੰਦੇ ਆ ਤੇ ਬੂਈ ਕਹਿ ਦਿੰਦੇ ਆ।
ਇਹਦੇ ਤੋਂ ਇਹ ਆਪਾਂ ਦਵਾਈ ਦੀ ਸਪਰੇਅ ਕਰ ਰਹੇ ਆ ਤੇ ਆਪਣੇ ਤਿੰਨ ਬੰਦੇ ਉਧਰ ਚੱਲ ਰਹੇ ਨੇ।
ਇਹ ਉਹਦੀ ਆਪਾਂ ਸਪਰੇਅ ਇੱਕ ਸੌ ਦਸ 'ਤੇ ਸਪਰੇਅ ਕਰ ਰਹੇ ਹਾਂ। ਆਪਣੇ ਤਕਰੀਬਨ ਇੱਧਰ ਸੱਤ ਅੱਠ ਕਿੱਲਿਆਂ ਦੀ ਸੀਗੀ ਬੂਈ ਜੀ, ਬਾਕੀ ਤਾਂ ਠੀਕ ਆ ਆਪਣੀ ਜੀਰੀ। ਅਤੇ ਬਾਕੀ ਦੋ ਤਿੰਨ ਦਿਨਾਂ ਤੱਕ ਆਪਾਂ ਉਹਦੇ ਦੂਜੀ ਸਪਰੇਅ ਕਰਾਵਾਂਗੇ, ਗੋਭ ਸੁੰਡੀ ਪੱਤਾ ਲਪੇਟ ਵਾਲੀ। ਉਹ ਵੀ ਤੁਹਾਨੂੰ ਵਲੌਗ ਦਿਖਾਵਾਂਗੇ ਵੀ ਆਪਾਂ ਕਿਹੜੀ ਕਿਹੜੀ ਸਪਰੇਅ ਕਰ ਰਹੇ ਹਾਂ, ਕਿ ਸਹੀ ਮਾਤਰਾ 'ਚ ਕਿਹੜੀ ਆ, ਕਿਹਦਾ ਬੈਨੀਫਿਟ ਆਪਾਂ ਨੂੰ ਕਰਨ 'ਤੇ। ਤੁਸੀਂ ਚੈਨਲ ਨਾਲ ਬਣੇ ਰਹੋ। ਅਤੇ ਉੱਧਰਲੇ ਬੰਨੇ ਸਾਡੀਆਂ ਫੌਜਾਂ ਲੱਗੀਆਂ ਵੀਆਂ ਨੇ। ਅਤੇ ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ, ਅਤੇ ਤੁਹਾਨੂੰ ਸਾਰੀਆਂ ਇਹਦੇ ਖੇਤੀਬਾੜੀ ਰਿਲੇਟਡ ਵੀਡੀਓ ਦਿਖਾਇਆ ਕਰਾਂਗੇ।
ਤੇ ਬਾਈ ਤੇ ਤੁਹਾਨੂੰ ਇੱਕ ਪਿੰਡ ਚੱਲ ਕੇ ਯਾਰ ਇੱਕ ਤੁਹਾਨੂੰ ਟਰਾਇਲ ਦਿਖਾਉਂਦੇ ਆ ਵੀ ਉੱਥੇ ਬੰਦੇ ਦੇ ਕਿੰਨਾ ਕੁ ਕਬਾੜ ਆ, ਹੱਦੋਂ ਵੱਧ ਕੇ ਯਾਰ ਕਬਾੜ ਆ ਬੰਦੇ ਦੇ। ਤੁਹਾਨੂੰ ਮੈਂ ਤੁਹਾਨੂੰ ਪਹਿਲਾਂ ਵੀ ਥੋੜ੍ਹੀ ਜਿਹੀ ਕਲਿੱਪ ਪਾਈ ਆ ਉਹਦੀ, ਉਹਨੂੰ ਅੱਗੇ ਤੁਹਾਨੂੰ ਡਿਟੇਲ 'ਚ ਦਿਖਾਉਂਦੇ ਆ ਤੇ ਕਿਵੇਂ ਵੀ ਕਿੰਨਾ ਕੁ ਕਬਾੜ ਆ। ਇੱਧਰਲੇ ਪਾਸੇ ਸਾਡੀਆਂ ਚੱਲੀਆਂ ਫੌਜਾਂ ਬਾਈ, ਗਰਮੀ ਬਹੁਤ ਆ, ਨਾ ਕਰਾ ਦਿੰਦਾ। ਤਿੰਨ ਪੰਪ ਲਾ ਕੇ ਨਾਲ ਦੀ ਨਾਲ ਫੇਰ ਬਹਿ ਜਾਂਦੇ ਆ ਸਾਡੇ ਬੰਦੇ, ਉਹ ਫੇਰ ਬਹਿ ਗਏ ਕਿਉਂਕਿ ਧੁੱਪ ਨੇ ਕਰਾਤੀ ਬੱਸ। ਤੇ ਇੱਧਰ ਪੰਪ ਪਏ ਨੇ, ਧੁੱਪ ਬਾਹਲੀ ਨਜਾਇਜ਼ ਆ, ਪਰ ਕੰਮ ਵੀ ਇਹ ਧੁੱਪ।
ਕਿਸਾਨ ਭਰਾਵੋ, ਤੁਹਾਨੂੰ ਇੱਧਰ ਕਬਾੜ ਦਿਖਾਉਣਾ ਯਾਰ, ਇਦੋਂ ਵੱਧ ਤਾਂ ਕਬਾੜ ਮੈਂ ਕਦੇ ਦੇਖਿਆ ਨਹੀਂ ਹੈਗਾ। ਤੇ ਇਹ ਬਈ ਮੁੱਛਲ ਜੀਰੀ ਆ, ਤੇ ਤੁਸੀਂ ਕਬਾੜ ਦਾ ਬੂਝਾ ਚੈੱਕ ਕਰੋ ਜਿੱਥੇ ਜਿੱਥੇ ਤੁਹਾਨੂੰ ਪੈ ਰਹੀ ਹੈ ਨਿਗਾਹ। ਤੁਹਾਨੂੰ ਇੱਥੇ ਘੱਟ ਤੁਹਾਨੂੰ ਬੰਨੇ ਆਪਾਂ ਬੱਟਾਂ ਸਾਈਡ ਤੋਂ ਵੀ ਬਿਮਾਰੀ ਨਾਲ ਤੁਰ ਪਏ, ਆਪਾਂ ਆਹ ਕਬਾੜ ਜਿਹਾ ਵੀ ਛਾਂਗ ਦਿੰਦੇ ਹੁੰਦੇ ਆ। ਇਹ ਬਾਈ ਉਹਨਾਂ ਨੇ ਲਈ ਵੀ ਆ ਤਕਰੀਬਨ ਡੇਢ ਸੌ ਪੌਣੇ ਦੋ ਸੌ ਕਿੱਲਾ ਠੇਕੇ ਪਰ। ਤੇ ਤੁਸੀਂ ਬਾਈ ਕਬਾੜ ਚੈੱਕ ਕਰ ਲਓ ਯਾਰ, ਇਹਦਾ ਵੀ ਕੀ ਫਾਇਦਾ ਜੇ ਆਪਾਂ ਨੂੰ ਇੰਨੇ ਆਪਾਂ ਤੇ ਸਾਫ਼ ਨਾ ਹੋਵੇ, ਕਬਾੜ ਹੀ ਨਹੀਂ ਜੇ ਆਪਾਂ ਤੇ ਪੱਟਿਆ ਜਾਂਦਾ ਹੈਗਾ, ਫਿਰ ਆਪਾਂ ਨੂੰ ਜੀਰੀ ਦਾ ਕੀ ਫਾਇਦਾ। ਆ ਇੱਧਰਲੇ ਪਾਸੇ ਆਪਣੀ ਜੀਰੀ ਆ, ਤੁਸੀਂ ਆਹ ਵੱਟ ਦੇਖ ਲਓ ਯਾਰ, ਵੱਟ ਦੇ ਲਵੇ ਨੂੰ ਲੰਘਣ ਨੂੰ ਜੀ ਨਹੀਂ ਕਰਦਾ ਹੈਗਾ। ਲੈ ਕੀ ਕਰੋਗੇ ਦੱਸ ਬਾਈ। ਇਹ ਜਿਹੜੀ ਬਿਮਾਰੀ ਤੁਰਦੀ ਆ ਨਾ ਵੀਰੇ, ਆਪਾਂ ਨੂੰ ਸਾਈਡ ਤੇ ਵੱਟਾਂ ਦੇ ਜਿਹੜੇ ਆ ਖੱਬਲ ਹੁੰਦਾ, ਆਪਾਂ ਨੂੰ ਕਦੇ ਵੀ ਵੱਟਾਂ ਦੇ ਲਵੇ ਖੱਬਲ ਨਹੀਂ ਛੱਡਣਾ ਚਾਹੀਦਾ, ਕਿਉਂਕਿ ਇਹ ਬਿਮਾਰੀ ਪੈਂਦੀ ਆ ਇਹਦੇ ਤੋਂ ਹੀ ਪੈਂਦੀ ਆ। ਤੇ ਆ ਤੁਸੀਂ ਬਾਈ ਦੇ ਖੇਤ ਚੈੱਕ ਕਰ ਲਓ ਯਾਰ, ਪਰਸੋਂ ਇਹਨੇ ਦਿਹਾੜੀਏ ਲਾਏ, ਤਿੰਨ ਦਿਹਾੜੀਏ ਲਾਏ ਕਿੱਲੇ 'ਚ, ਉਹਨਾਂ ਤੋਂ ਬਾਈ ਤਿੰਨ ਦਿਨ ਲੱਗ ਗਏ, ਇੱਕ ਕਿੱਲੇ ਦਾ ਕਬਾੜ ਨਹੀਂ ਨਿਕਲੇਗਾ, ਹਾਰ ਕੇ ਅੱਜ ਸਪਰੇਅ ਕਰ ਰਿਹਾ। ਤੇ ਤੁਸੀਂ ਕਰ ਲਓ ਚੈੱਕ ਯਾਰ ਕਬਾੜ ਕਿੰਨਾ। ਤੁਹਾਨੂੰ ਮੈਂ ਪਿੰਡ ਵਾਲੇ ਖੇਤ ਦਿਖਾਉਣਾ ਬਾਈ, ਇਦੋਂ ਵੱਧ ਤੁਹਾਨੇ ਕਦੇ ਜ਼ਿੰਦਗੀ 'ਚ ਕਬਾੜ ਨਹੀਂ ਦੇਖਿਆ ਹੋਣਾ ਵੀ ਬਾਈ ਇੰਨਾ ਵੀ ਕਬਾੜ ਹੁੰਦਾ। ਇਹ ਮੁੱਛਲ ਜੀਰੀ ਆ, ਇਹਦੇ ਤਾਂ ਫਿਰ ਵੀ ਆਪਾਂ ਨੂੰ ਬੂਟੇ ਦਿਖ ਰਹੇ ਨੇ ਜੀਰੀ ਦੇ, ਉਹਦੇ 'ਚ ਤਾਂ ਆਪਾਂ ਨੂੰ ਜੀਰੀ ਦੇ ਬੂਟੇ ਵੀ ਨਹੀਂ ਦਿਖਦੇ ਬਾਈ। ਤੇ ਇੱਧਰ ਆਪਣੇ ਵਾਲੇ ਬੰਦੇ ਕਰ ਰਹੇ ਨੇ ਸਪਰੇਅ, ਉਹ ਉੱਧਰ ਸਾਹਮਣੇ ਖੜਾ ਲਾਣੇਦਾਰ। ਇੱਧਰ ਆਪਣੀਆਂ ਆ ਗਈਆਂ ਵੀਰੇ ਮੋਟਰਾਂ, ਉਹ ਬੜਾ ਦੈੜਾ ਆ ਗਿਆ। ਤੇ ਬਾਈ ਦਰਖਤ ਐਤਕੀ ਆਪਾਂ ਤਕਰੀਬਨ ਆਪਾਂ ਸੱਤਰ ਪਲੱਸ ਦਰਖਤ ਲਾਏ ਨੇ, ਵਿੱਚ ਸਾਰੇ ਫਲ ਫਰੂਟਾਂ ਦੇ, ਜਾਮਣ ਜੁੰਮਣ ਤੇ ਵਿੱਚ ਨਿੰਮ ਨੁੰਮ ਲਾਈ ਆ ਬਾਈ। ਤੇ ਸਾਰਿਆਂ ਨੂੰ ਬੇਨਤੀ ਆ ਆਪਣਾ ਦਰਖਤ ਵੀ ਯਾਰ ਜਿੰਨੇ ਹੋ ਸਕਦੇ ਨੇ ਉਨੇ ਲਾਓ, ਕਿਉਂਕਿ ਤੁਸੀਂ ਆਲੇ ਦੁਆਲੇ ਨਿਗਾਹ ਮਾਰ ਲਓ, ਹੁਣ ਪਲੇਨ ਏ ਪਲੇਨ ਹੋਇਆ ਪਿਆ ਕੁਛ। ਆ ਆਪਣੇ ਵੀਰੇ ਸਰਹੰਦ ਰੋਡ ਬਣ ਰਿਹਾ ਆ, ਜਿਹੜੇ ਤੁਹਾਨੂੰ ਲਾਈਨ ਦਰਖਤਾਂ ਦੀ ਦਿਖ ਰਹੀ ਆ, ਇਹਨਾਂ ਨੇ ਸਾਰੀ ਵੱਢ ਦੇਣੀ ਆ, ਕਿਉਂਕਿ ਇਹ ਫੋਰ ਲਾਈਨ ਕਰ ਰਹੇ ਨੇ। ਤੇ ਹੁਣ ਆਪਾਂ ਨੂੰ ਤਾਂ ਯਾਰ ਦਰਖਤ ਲਾਉਣ ਦੀ ਜ਼ਰੂਰਤ ਆ, ਆਪਾਂ ਤਾਂ ਆਪਣੇ ਖੇਤਾਂ 'ਚ ਤਾਂ ਬਈ ਜਿੰਨੇ ਹੋ ਸਕਦੇ ਨੇ। ਪਿੱਛ ਲੋ ਵੀ ਕਿਸਾਨ ਵੀਰੋ, ਤੁਸੀਂ ਕਬਾੜ ਦੇਖ ਲਓ ਯਾਰ, ਜੇ ਤੁਹਾਨੂੰ ਬੂਝਾ ਇਹਦੇ 'ਚੋਂ ਜੀਰੀ ਦਾ ਤੁਹਾਨੂੰ ਕੋਈ ਕੋਈ ਬੂਝਾ ਦਿਖੂ, ਮੁੱਛਲ ਜੀਰੀ ਲਾਈ ਵੀ ਆ ਇਹ। ਤੇ ਬਈ ਯਾਰ ਇਹਦੇ 'ਚ ਕਬਾੜ ਦੀ ਬੂਝੇ ਤੁਹਾਨੂੰ ਜ਼ਿਆਦਾ ਦਿਖਣਗੇ। ਇਹਦੇ ਪਰ ਤਾਂ ਕੋਈ ਸਪਰੇਅ ਵੀ ਤੁਹਾਨੂੰ ਦੱਸਦੇ ਆ ਸਾਰੇ ਅੱਗੇ ਅੱਗੇ ਵੀ ਕਿਹੜੀ ਸਪਰੇਅ ਕਰੀ ਆ ਤੇ ਕੀ ਆਪਾਂ ਇਹਦੇ 'ਚ ਪਾਵਾਂਗੇ। ਤੇ ਆਪਾਂ ਤੁਹਾਨੂੰ ਜ਼ਿਮੀਂਦਾਰ ਨਾਲ ਵੀ ਗੱਲ ਕਰਾਵਾਂਗੇ ਜਿਹਦੀ ਇਹ ਜ਼ਮੀਨ ਆ, ਵੀ ਬਾਈ ਇਹਨੂੰ ਤੂੰ ਕਿਵੇਂ ਕਾਬੂ ਕਰੇਂਗਾ, ਕਿਉਂਕਿ ਇਹਦੇ 'ਚ ਕਬਾੜ ਦੀ ਬੂਟੇ ਜ਼ਿਆਦਾ ਦਿਖ ਰਹੇ ਆ। ਤੁਸੀਂ ਦੇਖ ਲਓ, ਮਾਰ ਲਓ ਨਿਗਾਹ, ਆਹ ਕਿਵੇਂ ਬੂਝਿਆਂ ਦੇ ਹਿਸਾਬ ਨਾਲ ਖੜੀ ਆ, ਕਬਾੜ ਦੇ ਬੂਝਿਆਂ ਦੇ ਹਿਸਾਬ ਨਾਲ ਖੜਾ। ਡਿੱਲੀ ਜੀ ਲਾ ਲਓ ਤੁਸੀਂ, ਆਹ ਘੋੜਾ ਕਬਾੜ ਜਾ, ਇਹ ਬਾਈ ਜੀਰੀ ਸਾਰੀ ਉਹਨੇ ਦੱਬ ਰੱਖੀ ਆ ਕਬਾੜ ਨੇ। ਨਾ ਤਾਂ ਇਹ 'ਚ ਰੇਹ ਪਾਉਣ ਨੂੰ, ਰੇਹ ਵੀ ਬਾਈ ਨੇ ਪੂਰੇ ਕਰਤੇ ਇਹਦੇ 'ਚ, ਤੇ ਹੁਣ ਕਬਾੜ ਵੀ ਉਨਾ ਹੀ ਮੱਲਿਆ ਵਾ, ਜੀਰੀ ਘੱਟ ਮੱਲੀ ਵੀ ਆ, ਕਬਾੜ ਜ਼ਿਆਦਾ ਮੱਲਿਆ ਵਾ। ਤੇ ਤੁਹਾਨੂੰ ਆਪਾਂ ਉੱਧਰਲੇ ਖੇਤਾਂ 'ਚ ਵੀ ਕਰਾਉਂਦੇ ਹਾਂ, ਦਿਖਾਉਂਦੇ ਹਾਂ ਸਾਰਾ ਕੁਛ ਵੀ ਇਦੋਂ ਵੱਧ ਕਬਾੜ ਜੇ ਕਿਸੇ ਵੀਰ ਨੇ ਦੇਖਿਆ ਤਾਂ ਵੀ ਦੱਸਿਓ, ਤੇ ਇਹਦਾ ਇਲਾਜ ਵੀ ਦੱਸਿਓ ਜੇ ਕਿਸੇ ਵੀਰ ਨੂੰ ਪਤਾ, ਤਾਂ ਕਿ ਆਪਾਂ ਕਿਸੇ ਕਿਸਾਨ ਵੀਰ ਦਾ ਫਾਇਦਾ ਕਰ ਸਕੀਏ। ਕਿਵੇਂ ਆ ਰਾਜੂ? ਕਬਾੜ ਮਾਰਦੀ ਹੈਗੀ।
ਠੀਕ ਆ। ਔਰੇ ਆ ਰਾਜੂ ਸਿਆ। ਤੇ ਬਾਈ ਅੱਜ ਤੁਹਾਨੂੰ ਕਬਾੜ ਦੀ ਇੱਕ ਕਬਾੜ ਹੁੰਦਾ, ਇੱਕ ਕਬਾੜ ਦੀ ਹੱਦ ਹੁੰਦੀ ਆ, ਤੁਹਾਨੂੰ ਕਬਾੜ ਦੀ ਹੱਦ ਦਿਖਾਉਂਦੇ ਆ ਵੀ ਕਿੰਨਾ ਕੁ ਕਬਾੜ ਆ। ਇਹ ਵੀ ਸਾਡੇ ਨਾਲ ਦੇ ਜ਼ਿਮੀਂਦਾਰ ਭਰਾ ਦੇ ਖੇਤਾਂ 'ਚ ਆ। ਇਹ ਮੁੱਛਲ ਜੀਰੀ ਆ ਬਾਈ, ਇਹਦੇ 'ਚ ਬੂਝੇ ਘੱਟ ਤੇ ਕਬਾੜ ਜ਼ਿਆਦਾ ਦਿਖ ਰਿਹਾ। ਤੇ ਇਧਰੋਂ ਸਾਡਾ ਉਹ ਛੋਟੂ ਕਰ ਰਿਹਾ ਸਪਰੇਅ, ਤੇ ਤੁਹਾਨੂੰ ਉਹਦਾ ਵੀ ਦਿਖਾਉਂਦੇ ਆ, ਤੁਹਾਨੂੰ ਸਾਰੇ ਹੀ ਦੱਸਦੇ ਆ ਬਈ। ਲੈ ਤੁਸੀਂ ਦੂਰ ਦੂਰ ਤੱਕ ਮਾਰ ਲਓ ਨਿਗਾਹ, ਤੁਹਾਨੂੰ ਕਬਾੜ ਦੇ ਬੂਝੇ ਜ਼ਿਆਦਾ ਦਿਖਣਗੇ, ਕਿਉਂਕਿ ਆਪਾਂ ਇਹਦੇ 'ਚ ਰੇਹ ਵੀ ਤਿੰਨ ਪੂਰੇ ਕਰਤੇ ਤੇ ਰੇਹ ਤਿੰਨ ਪੂਰੇ ਤੇ ਕਰੇ ਵੇ ਨੇ, ਨਾ ਤਾਂ ਹੁਣ ਇਹਨੂੰ ਦੇਖਣ ਨੂੰ ਜੀ ਕਰਦਾ ਬਈ, ਕਿਉਂਕਿ ਜੀਰੀ ਨਾਲੋਂ ਵੱਧ ਤਾਂ ਕਬਾੜ ਮੱਲਿਆ ਵਾ ਇਹਦੇ 'ਚ। ਤੇ ਸਾਡੇ ਕਿਸਾਨ ਭਰਾ ਦੇ ਖੇਤ ਨੇ ਬਾਈ, ਤੁਸੀਂ ਮਾਰ ਲਓ ਨਿਗਾਹ ਸਾਰੇ। ਕਿਵੇਂ ਲਿਆ ਵੀ ਇੰਨਾ ਕਬਾੜ ਮੱਲ ਕਿਵੇਂ ਗਿਆ? ਆ ਜਾ ਵੀ, ਆ ਜਾ, ਆ ਜਾ, ਹਾਰ ਪਾਈਏ ਵੀ। ਇਹਦਾ ਮੇਨ ਕਾਰਨ ਆਹ ਆ ਵੀ ਸਿੱਧਾ ਹੀ ਕੱਦੂ ਕਰਤਾ, ਬਾਹਿਆ ਨਹੀਂ।
ਹਾਂ।
ਅੱਛਾ, ਜੇ ਬਾਅਦ ਹੁੰਦਾ ਰੋਟਾਵੀਟਰ ਮਾਰਨ ਦਾ ਫੇਰ ਨਹੀਂ ਨਾ ਕਬਾੜ ਹੋਣਾ ਦੀ।
ਹਾਂ ਹਾਂ।
ਹੁਣ ਤੂੰ ਹੱਥ ਵਾਲੇ ਪੰਪ ਨਾਲ ਸਪਰੇਅ ਕਰ ਰਿਹਾ ਸਾਰੀ?
ਹਾਂ, ਹੱਥ ਨਾਲ।
ਦਵਾਈ ਕਿੰਨੀ ਕਿੰਨੀ ਪਾ ਰਿਹਾ?
ਪੱਚੀ ਐਮ ਐਲ।
ਪੱਚੀ ਐਮ ਐਲ।
ਹਾਂਜੀ।
ਪੱਚੀ ਐਮ ਐਲ ਤਾਂ ਆਹ ਸਟਰਾਈਡਰ ਦੀ ਹੈ।
ਹਾਂਜੀ।
ਤੇ ਪੱਚੀ ਐਮ ਐਲ ਇਹਦੀ ਕਿੰਨੀ ਪਾਉਣਾ?
ਉਹ ਨਹੀਂ ਹੈ।
ਇਹ ਕੱਲੀ ਸਟਰਾਈਡਰ ਪਾ ਰਿਹਾ?
ਬਸ ਕੱਲਾ ਉਹ ਹੈ। ਹਾਂ, ਸਟਾਰਟ।
ਆਹ ਨਹੀਂ ਪਾ ਰਿਹਾ ਦੂਜੀ ਜਿਹੜੀ ਆ ਪ੍ਰਤਾਪ ਲਿਖੀ ਵੀ ਆ?
ਨਾ।
ਇਹ ਫੁੱਲ ਅਸਰ ਕਰਦੀ ਆ ਮਤਲਬ ਇਹਦੇ ਪਰ ਹੈਂ।
ਹਾਂਜੀ।
ਹੱਥਾਂ ਵਾਲੇ ਪੰਪ ਤੇ ਪਾਣੀ ਕਿੰਨੇ ਲੀਟਰ ਪਾ ਲੈਣਾ ਇਹਦੇ 'ਚ? ਪੰਦਰਾਂ ਪੱਚੀ ਲੀਟਰ ਪਾਣੀ?
ਪੱਚੀ। ਹਾਂਜੀ।
ਨਹੀਂ, ਮੈਂ ਕਹਿੰਦਾ ਇਹਦੇ ਪਰ ਸੋਲਾਂ ਲਿਖਿਆ ਹੋਇਆ।
ਨਾ, ਪੱਚੀ ਹੈ।
ਪੱਚੀ ਲੀਟਰ ਦਾ ਹੈ।
ਹਾਂਜੀ।
ਅੱਛਾ ਬਾਬੇ, ਉਹ ਇਹ ਹੈਗਾ ਪੱਚੀ ਲੀਟਰ ਦਾ ਨਾਲ ਪਾ ਦਿੰਦਾ ਬਾਈ ਸਟਰਾਈਡਰ। ਤੇ ਤੁਸੀਂ ਕਬਾੜ ਚੈੱਕ ਕਰ ਸਕਦੇ ਹੋ ਵੀ ਜੀਰੀ ਨਾਲੋਂ ਵੱਧ ਮੱਲਿਆ ਹੋਇਆ ਕਬਾੜ ਆ। ਤੇ ਇਹਦਾ ਕਾਰਨ ਇਹ ਹੋਇਆ ਵੀ ਇਹਨੇ ਬਾਈ ਨੇ ਖੇਤ 'ਚ ਸਿੱਧਾ ਹੀ ਰੋਟਾਵੀਟਰ ਆਪਣਾ ਕੱਦੂ ਕਰਤਾ, ਨਾ ਤਾਂ ਇਹ ਮੂਹਰੇ ਵਾਹਿਆ। ਆਪਾਂ ਕਹਿ ਦਿੰਦੇ ਹਾਂ ਕੱਦੂ ਤੋਂ ਪਹਿਲਾਂ ਵੀ ਕਬਾੜ ਨੂੰ ਵਾਹੁਣਾ ਚਾਹੀਦਾ, ਮਤਲਬ ਖੇਤ ਨੂੰ ਹਲਾਂ ਦੇ ਨਾਲ ਵਾਹ ਕੇ ਫੇਰ ਦੁਬਾਰੇ ਪਾਣੀ ਛੱਡਣਾ ਚਾਹੀਦਾ। ਨਹੀਂ ਬਾਈ, ਤੁਸੀਂ ਨਤੀਜਾ ਦੇਖ ਹੀ ਸਕਦੇ ਹੋ ਵੀ ਸਿੱਧਾ ਕੱਦੂ ਕਰਨ ਨਾਲ ਕੀ ਫਾਲਟ ਆਉਂਦਾ। ਮਤਲਬ ਕਬਾੜ ਤੁਸੀਂ ਦੇਖ ਲਓ ਵੀ ਕਿੰਨਾ ਜ਼ਿਆਦਾ ਆ। ਤੇ ਸਾਡਾ ਛੋਟੂ ਵੀ ਅੱਕ ਗਿਆ ਵਿੱਚ, ਇਹ ਵੀ ਨਹੀਂ ਦਿਖਦਾ ਹੈਗਾ, ਲੁ- ਲੁਕਿਆ ਹੋਇਆ, ਤੂੰ ਵੀ ਨਹੀਂ ਦਿਖਦਾ ਨਾ ਓਏ। ਗੋਵਿੰਦਾ ਕੀ ਕਹਿੰਦਾ ਕਬਾੜ ਫਿਰ?
ਬਹੁਤ ਜ਼ਿਆਦਾ ਹੈ ਜੀ, ਜੀ ਨਹੀਂ ਕਰਦਾ ਦੇਖਣ ਨੂੰ।
ਦੇਖਣ ਨੂੰ ਬਾਈ ਜੀ ਨਹੀਂ ਕਰਦਾ ਹੈਗਾ ਇੱਧਰ ਕਬਾੜ ਇੰਨਾ, ਤੁਸੀਂ ਗੱਲਾਂ ਛੱਡ ਦਿਓ। ਉੱਤੋਂ ਮੀਂਹ ਵੀ ਪੈਣ ਵਾਲਾ, ਜੇ ਆਪਾਂ ਇਹਨੂੰ ਫਾਇਦਾ ਤਾਂ ਆ ਸਪਰੇਅ ਕਰਨ ਦਾ ਜੇ ਤਿੰਨ ਚਾਰ ਘੰਟੇ ਇਹਨੂੰ ਲੱਗਣ। ਪਰ ਉੱਧਰੋਂ ਹੁਣ ਰੱਬ ਵੀ ਤਿਆਰ ਬਰ ਤਿਆਰ ਆ, ਹਲੇ ਤਾਂ ਧੁੱਪ ਕੱਢੀ ਵੀ ਆ, ਜੇ ਮੀਂਹ ਨਾ ਪਵੇ ਤਾਂ ਵੀ ਠੀਕ ਆ, ਕਿਉਂਕਿ ਉੱਧਰਲੇ ਪਾਸੇ ਵੀ ਡਿੱਲੀ ਦੀ ਸਪਰੇਅ ਚੱਲ ਰਹੀ ਆ। ਇੱਧਰੋਂ ਕਬਾੜ ਬਈ ਆ ਤਾਂ ਕਬਾੜ ਤਾਂ ਹੱਦੇ ਟੁੱਟੀ ਪਈ ਆ, ਇਹਦੀ ਵੀ ਸਪਰੇਅ ਆ। ਬਾਕੀ ਉਹ ਆਉਂਦਾ ਛੋਟੂ, ਤੇ ਤੁਹਾਨੂੰ ਛੋਟੂ ਨਾਲ ਕਰਾਉਣਾ ਗੱਲਬਾਤ ਕਿਹੜੀ ਸਪਰੇਅ ਕਰ ਰਿਹਾ ਇਹ। ਸਪਰੇਅ ਬਾਈ ਇਹਦੀ ਕਰ ਰਿਹਾ, ਪ੍ਰਤਾਪ ਲਿਖਿਆ ਵਾ ਇੱਧਰਲੇ ਪਾਸੇ। ਤੇ ਛੋ- ਛੋਟੂ ਨਾਲ ਕਰਾਉਣਾ ਗੱਲਬਾਤ, ਉਹਨੂੰ ਕਰਨੀ ਕਿੰਨੀ ਕੁ ਔਖੀ ਆ ਸਪਰੇਅ। ਹਾਂ ਹੈਂ, ਆਹੋ ਆਹੋ, ਚੱਕ ਦਾਂਗੇ ਫੱਟੇ।
ਹਾਂਜੀ ਜ਼ਿਮੀਂਦਾਰ ਭਰਾਵੋ, ਜਿਵੇਂ ਕਿ ਤੁਸੀਂ ਦੇਖ ਹੀ ਲਿਆ, ਆਪਾਂ ਸਟਰਾਈਡਰ ਦੀ ਤੀਹ ਐਮ ਐਲ ਇੱਕ ਪੰਪ ਦੀ ਕਰ ਰਹੇ ਹਾਂ ਸਪਰੇਅ। ਜਿੰਨਾ ਕਬਾੜ ਆ ਤੁਸੀਂ ਚੈੱਕ ਕਰ ਹੀ ਸਕਦੇ ਹੋ ਬਿਨਾਂ ਕੱਦੂ ਕਰੇ ਕਿੰਨਾ ਕਬਾੜ ਆ, ਤੇ ਆਪਾਂ ਹੁਣ ਸਟਰਾਈਡਰ ਦੀ ਕਰ ਰਹੇ ਹਾਂ ਸਪਰੇਅ। ਤੇ ਹੁਣ ਤੁਹਾਨੂੰ ਕਬਾੜ ਦੀ ਦਿਖਾਈ ਆ, ਤੇ ਤੁਹਾਨੂੰ ਬਾਅਦ ਚੋਂ ਕਬਾੜ ਮਰੇ ਦੀ ਵੀ ਦਿਖਾਉਣਾ ਵੀ ਕਿੰਨਾ ਕਬਾੜ ਇਹਦੇ ਨਾਲ ਫਰਕ ਪੈਂਦਾ। ਇਹ ਪਾਰਟ ਵਨ ਆ, ਤੁਹਾਨੂੰ ਮੈਂ ਤੋਂ ਅਗਲਾ ਪਾਰਟ ਟੂ ਵੀ ਪਾਊਂਗਾ। ਤੇ ਬਾਕੀ ਕਿਵੇਂ ਲੱਗਦੀਆਂ ਨੇ ਤੁਹਾਨੂੰ ਵੀਡੀਓ, YouTube vlog ਕਿਵੇਂ ਲੱਗਿਆ ਤੁਹਾਨੂੰ, ਉਹ ਵੀ ਤੁਸੀਂ ਲਾਈਕ ਕਮੈਂਟ ਕਰਕੇ ਦੱਸ ਦਿਓ। ਇੱਧਰ ਵੀ ਸਾਡੀਆਂ ਫੌਜਾਂ ਡੀਲੀ ਤੇ ਕਰ ਰਹੀਆਂ ਸੀਗੀਆਂ, ਥੱਕ ਗਈਆਂ। ਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ, ਧੰਨਵਾਦ।